ਅੱਛਾ ਡਾਕਟਰ ਨਵਾਂ। ਤੇਰੀ ਅੱਗੇ ਕਿਹੜਾ ਹੁਣ ਰੋਟੀ ਨਹੀਂ ਮਿਲਦੀ ਸੀ ਬਾਈ ਨੂੰ, ਵੀ ਤੂੰ ਹੁਣ ਪੂੜੇ ਪਕਾ ਕੇ ਦੇਣੇ ਨੇ।
ਸਟਰਗਲ ਕਰਦਾ ਬਾਈ, ਦੇਖੋ ਧੁੱਪੇ ਫਿਰਦਾ, ਧੁੱਪੇ ਖੜ ਕੇ ਸਟੋਰੀ ਦੱਸਦਾ।
ਓਏ ਮਾੜਾ ਵੀਡੀਓ ਬਣਾਉਣੀ, ਇਧਰ ਢਿੱਡ ਖਿੱਚੀ।
ਇਹਨੇ ਪਹਿਲੇ ਚ ਲਿਖਤਾ ਤੇ ਲੈ ਦੇਖ।
ਅੰਦਰ ਖਿੱਚ ਲਾ।
ਕਿਵੇਂ ਖਿੱਚ ਲਾ? ਪਹਿਲੇ ਚ ਲਿਖ ਕੇ ਲੈ ਦੇਖ।
ਉਹ ਇੱਥੇ ਆ।
ਉਸ ਤਾਂ ਮੈਂ ਕੰਮ ਕਰ ਗਈ, ਥੋੜੇ ਜਿਹੇ ਤਾਂ ਭਾਂਡੇ ਮਾਂਜਣ ਵਾਲੇ ਪਏ ਨੇ, ਨਹੀਂ ਤਾਂ ਉਹ ਮਾਂਜ ਦਿਓ, ਨਹੀਂ ਕੱਪੜੇ ਧੋਣ ਵਾਲੇ ਪਏ ਨੇ, ਉਹ ਧੋ ਲਿਓ। ਨਾ ਕੋਈ ਉਹ ਤਾਂ ਫਿਕਰ ਨਾ ਕਰਨਾ ਕਿ ਧੋ ਲੈਣਾ।
ਚੱਲ ਵੀ ਪਰ ਚੱਲੀਏ, ਪਤਾ ਪਹਿਲੀ ਵਾਰ ਲੇਟ ਹੋਈ ਜਾਂਦੇ ਆ।
ਚਲੋ ਜੀ, ਮੈਂ ਤਾਂ ਤਿਆਰ।
ਸਰਕਾਰ ਭਗਵੰਤ ਮਾਨ ਦੀ ਚੈਕਿੰਗ ਬਹੁਤ ਜ਼ਿਆਦਾ ਹੁੰਦੀ ਹੈ।
ਚਲੋ ਮੈਂ ਤਾਂ ਤਿਆਰ ਹੀ ਹਾਂ।
ਆ ਜਾ ਚੱਲੀਏ।
ਮਾੜਾ ਛੇਤੀ ਵਗ। ਚੰਗਾ ਭੂਆ ਜੀ, ਫਿਰ ਜਾਂਦੇ ਹਾਂ ਅਸੀਂ ਤਾਂ।
ਖਾ ਲਈ ਮੈਂ। ਫਿਰ ਸੁਮਨ ਕਹਿੰਦੀ ਆ, ਹਾਂਜੀ ਬਾਪੂ ਜੀ ਆਉਣੀ ਹੈ, ਨਾਲੇ ਤੁਹਾਨੂੰ ਦਵਾਈ ਦੇਣੀ ਹੈ। ਠੀਕ ਹੈ ਜੀ, ਆਵਾਜ਼ ਦਾ ਜਵਾਬ ਤੁਸੀਂ ਇੱਧਰੋਂ ਹੀ ਦੇ ਦਿਓ, ਮੈਂ ਇੱਕ ਲੱਗੇਗਾ ਇੱਧਰੋਂ।
ਪਹਿਲਾਂ ਹਲਦੇ ਮੈਂ ਰੋਟੀ
ਰੋਟੀ ਬਸ ਲੈ ਕੇ ਜਾਣੀ।
ਭਾਂਡੇ ਧਰ ਦਿਓ।
ਮੈਨੂੰ ਬੈਠਾ ਉੱਪਰ ਭਾਂਡੇ ਰੱਖ ਕੇ ਫੇਰ ਕਹੇਗਾ।
ਇੱਥੋਂ ਇੱਥੋਂ ਲੈ ਨੰਬਰ ਤਾਂ ਇੱਧਰੋਂ ਆਉਂਦੇ ਦੇ।
ਵੀਰਪਾਲ ਵੀਰਪਾਲ ਵਾਸੀ ਬੋਲਣਾ।
ਪਾਣੀ ਦੀ ਸੇਵਾ ਨਿਭਾ ਰਹੀਆਂ ਤੂੰ। ਧੁੱਪੇ ਖੜੇ ਨੇ, ਪਾਣੀ ਪੂਣੀ ਪੁੱਛਦੀ ਰਿਹਾ ਕਰ।
ਵੀਰਪਾਲ ਤਾਂ ਕਹਿ ਲੂ।
ਹਾਂਜੀ, ਤੁਹਾਨੂੰ ਡਾਇਲੌਗ ਦੱਸਿਆ ਸੀਗਾ।
ਹਾਂ, ਕਿਹੜੀ ਤੁਹਾਡੀ ਵੀਰਪਾਲ ਆ, ਉੱਤੋਂ ਉੱਤੋਂ ਮਿੱਟੀ ਆ, ਵਿੱਚੋਂ ਤਾਂ ਜ਼ਹਿਰ ਘੋਲਦੀ ਆ। ਕਿਹੜੀ ਤੇਰੀ ਸੋਹਣ ਭਤੀਜ ਨੂੰ ਆ।
ਜਿਹੜੀ
ਵੀਰਪਾਲ ਨੂੰ ਕਹਿ ਦਿਓ ਜੀ ਤੁਹਾਡੀ ਛੋਟੀ
ਜਿਹੜੀ ਵੀਰਪਾਲਾ ਉੱਪਰੋਂ ਉੱਪਰੋਂ ਮਿੱਠੀ ਆ, ਅੰਦਰੋਂ ਤਾਂ ਜ਼ਹਿਰ ਘੋਲਦੀ ਆ। ਜਿਹੜੀ ਤੁਹਾਡੀ ਛੋਟੀ ਨੂੰਹ ਆ, ਉਹ ਤਾਂ ਅਗਲੇ ਦੇ ਮੂੰਹ ਤੇ ਗੱਲ ਕਹਿ ਦਿੰਦੀ ਹੈ, ਦਿਲ ਦੀ ਸੁਣ।
ਅੱਖਾਂ ਖੁੱਲਦੀਆਂ ਨਹੀਂ ਆ।
ਉਹ ਨਹੀਂ ਕਿਸੇ ਨੇ ਬੱਚਾ ਲੱਗਣਾ, ਤੁਸੀਂ ਕਹਿੰਦੇ। ਨਾਲੇ ਕੀ ਗੱਲ ਹੋਈ ਸੀ ਭੈਣੇ? ਵੀਰਪਾਲ ਵਾਲੀ ਉੱਚੀ ਉੱਚੀ ਬੋਲੀ ਜਾਂਦੀ ਸੀ।
ਗੱਲ ਤਾਂ ਕੀ ਹੋਣੀ ਆ ਭੈਣੇ, ਜੇ ਝੁੱਗਾ ਚੱਕਾਂਗੇ ਤਾਂ ਢਿੱਡ ਆਪ ਦਾ ਹੀ ਨੰਗਾ ਹੁੰਦਾ। ਯਾਰ ਤੂੰ ਭੈਣੀ ਕਹਿਣਾ, ਤੈਨੂੰ ਕਿਹਨੇ ਦੱਸਤਾ ਬਲਜੀਤ?
ਮੈਨੂੰ ਕੀ ਦੱਸਤਾ?
ਚੁੱਲ੍ਹਾ ਸਹੀ ਕਰੋ ਜੀ, ਤੁਸੀਂ ਦੇਖ ਕਿਵੇਂ ਲੈ ਰੱਖੀ ਜੇ।
ਧੁੱਪ ਲੱਗਦੀ ਸੀ ਵੇ।
ਅਸੀਂ ਉਦੋਂ ਦੀ ਫਿਰਦੇ ਹਾਂ ਧੁੱਪੇ ਯਾਰ।
ਚਲੋ ਚਲੋ।
ਬਹੁਤ ਹੀ ਜ਼ਿਆਦਾ।
ਸਟਾਰਟ।
ਕੰਮ ਤਾਂ ਕੀ ਸੀ ਭੈਣੇ, ਮੈਂ ਤਾਂ ਤੇਰਾ ਪਤੀ ਲੈਣ ਆਈ ਸੀ। ਮੈਂ ਸੁਣਿਆ ਵੀ ਤੂੰ ਚੱਕਰ ਖਾ ਕੇ ਡਿੱਗ ਪਈ।
ਤੈਨੂੰ ਕਿਹਨੇ ਦੱਸਤਾ ਭੈਣੇ?
ਗਰਮੀ ਕਰਕੇ ਬਸ ਤੁਸੀਂ ਕਹਿ ਦਿਓ ਜੀ ਤੂੰ ਕੋਲ ਨਹੀਂ ਗਈ, ਵੀ ਚੱਕਰ ਆ ਗਿਆ, ਉਹ ਡਿੱਗ ਪਈ ਸੀ। ਤੁਸੀਂ ਕਹਿ ਦਿਓ ਵੀ ਕੋਈ ਕੋਲ ਨਹੀਂ ਗਈ, ਬਸ ਦੁਆ ਦੇ ਦਿਓ, ਫਿਰ ਕੱਢ ਲਾਂਗੇ, ਕੱਢ ਦਾਂਗੇ।
ਸੁਮਨ, ਉਹਨੇ ਤਾਂ ਉਹਦੇ ਘਰਾਂ ਵਾਲਾ ਪਾਇਆ ਸੀਗਾ ਨੀਲੇ ਡਰਮ 'ਚ, ਠੀਕ ਆ? ਤੂੰ ਤੰਗ ਘੱਟ ਹੀ ਕਰਿਆ ਕਰ, ਮੈਂ ਤੈਨੂੰ ਪਾਉਂਗਾ। ਉਹਨੇ ਤਾਂ ਛਪੰਜਾ ਕੀਤੀ ਸੀ, ਮੈਂ ਤੇਰੇ ਸੌ ਕਰੂੰਗਾ।
ਮਿਲੋ ਨਾਲ ਇਕੱਠ ਵੀ ਕਰ ਲਾਂਗੇ ਅਸੀਂ।
ਕੀ ਕਰੋਗੇ?
ਇਕੱਠ।
ਇਕੱਠ ਕਰਨ ਲੱਗੇ ਮੈਂ? ਅੱਛਾ ਯਾਰ, ਕੋਈ ਗੱਲ ਨਹੀਂ, ਨੀਲਾ ਡਰਮ ਵੱਡਾ ਲਿਆਉਂਗਾ ਫਿਰ ਉਹਨਾਂ ਨੂੰ ਬਹੁਤ ਵਿੱਚ ਦੇ ਵਿੱਚ। ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰੀ, ਇਦੋਂ ਬਾਅਦ ਮੈਨੂੰ ਨਹੀਂ ਆਉਂਦਾ।
ਦੋਸਤੋ, ਮਿੰਟ ਮਾਰੋ, ਦੁਪਹਿਰਾ ਹੋਇਆ ਪਿਆ ਹੈਗਾ।
ਰਾਤ ਨੂੰ ਸੱਪ ਲੜ ਗਿਆ ਸੀ।
ਹੈ?
ਇੱਥੇ ਸੱਪ ਲੜ ਗਿਆ ਰਾਤ, ਇੱਕ ਦੰਦ ਵਿੱਚ ਹੀ ਹੈਗਾ।
ਢਿੱਡ 'ਚ ਓਏ?
ਆਹ ਸੀ, ਦਿਖਾ ਦੇਣਾ ਦੰਦ ਆਹ ਸੀ ਸੱਪ।
ਉਹਦੀ ਭੈਣ ਉਹ ਬਾਬੇ।
ਰਾਤ ਸੱਪ ਲੜ ਗਿਆ ਸੀ ਉਰੇ, ਆਹ ਸੇ ਦੰਦ ਵਿੱਚ ਹੀ ਪਿਆ ਸੱਪ ਦਾ।
ਆਹਾ ਓਏ, ਜ਼ਹਿਰ ਤਾਂ ਨਹੀਂ ਜਿਹੜੀ ਤੈਨੂੰ?
ਆਹ ਦੇ।
ਸੱਪ
ਬਾਬੇ।
ਸੱਪ ਮਰ ਗਿਆ ਸੀ।
ਮਰ ਗਿਆ, ਸੱਪ ਮਰ ਗਿਆ ਹੋਊ।
ਬਾਬਾ ਜਿਗਰਾ।
ਬਾਲਾ ਜ਼ਹਿਰ ਆ ਬਾਈ ਇੱਥੇ ਬੰਦੇ 'ਚ।
ਹੁਣ ਇਹ ਉਹ ਜ਼ਹਿਰ ਮੇਰੇ ਥੱਲੇ ਫਿਰਦੀ ਹੈ। ਮੈਂ ਆਪਣਾ ਬਾਈ ਜਿਹੜਾ ਕੈਮਰਾ ਚੱਕੀ ਨਹੀਂ ਫਿਰਦਾ, ਇਹਦੇ ਦੰਦੀ ਵੱਢ ਕੇ ਇਹਨੂੰ ਲਵੇਟ ਸਿਰਾ ਹੋਊ ਨਾ ਵੀਰੇ।
ਇਹਦੇ ਦੰਦੀ ਵੱਡੇ ਆ, ਸਪੇਰਾ ਹੀ ਆ ਬਾਈ।
ਜਿਗਰਾ ਤਾਂ ਕੀ ਹੈ ਨਾ, ਸਰੀਰ ਭਾਵੇਂ ਇੰਨਾ ਕੁ ਹੈ।
ਨਾ ਕੀ ਆ ਯਾਰ,
ਆਹ ਓਏ ਬਾਟਨ ਖੁੱਲੇ ਹੋਏ ਨੇ ਓਏ।
ਕੋਬਰਾ ਸੀ ਵੀਰੇ ਏਡਾ, ਜਿਹਨੂੰ ਉਹ ਕੌਡੀਆਂ ਵਾਲਾ ਕਹਿੰਦੇ ਆ।
ਓ ਹੋ ਹੋ ਬਾਈ ਬਾਈ, ਬਸ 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 ਯਾਰ, ਬੰਦ ਹੀ ਰੱਖ।
ਹਲੇ ਤਾਂ ਪੂਰੀ ਸਾਦੀ ਦਿਖਾਈ ਨਹੀਂ ਸੱਪਣ।
ਸਾਡਾ ਫੋਨ ਡਿੱਗ ਜੂ ਯਾਰ ਥੱਲੇ।
ਫਿਲਮਾਂ ਵਾਲੇ ਲੈ ਜਾਣਗੇ ਤੈਨੂੰ, ਬੋਡੀ ਨਾ ਦਿਖਾ ਇਹਦੀ ਓਏ, ਇਹ ਚ ਦੇਖ ਚ ਫਿਲਮਾਂ ਵਾਲੇ ਲੈ ਜਾਣਗੇ।
ਜਿਹੜਾ ਜਿਹੜਾ ਬਾਈ ਜਿਹੜਾ ਮੋਦੀ ਨੇ ਨੀ ਕਿਹਾ ਛੱਪਨ ਇੰਚ ਦਾ ਸੀਨਾ, ਉਹ ਆਪਣਾ ਦੇਖ ਕੇ ਕਿਹਾ ਹੋਇਆ।
ਮੋਦੀ ਨੇ ਕਦੋਂ ਕਿਹਾ ਸੀ?
ਮੋਦੀ ਨੇ ਕਿਹਾ, ਕਹਿੰਦਾ ਛੱਪਨ ਇੰਚ ਦਾ ਸੀਨਾ ਹੈ ਤੇਰਾ।
ਉਹ ਕਣ ਕਿਹਨੇ ਕਿਹਾ ਸੀ ਓਏ?
ਮੋਦੀ ਨੇ ਕਿਹਾ ਸੀ, ਮੋਦੀ ਨੇ ਕਿਹਾ ਸਟੇਜ
ਮੋਦੀ।
ਕਿਹਨੇ ਕਿਹਾ ਸੀ?
ਤੇ, ਕਹਿੰਦਾ ਛੱਪਨ ਇੰਚ ਕੇ ਸੀਨੇ ਮੇ ਲੱਗੇਗੀ ਗੋਲੀ, ਕਿਆ ਬਾਤ ਹੈ।
ਆਏ ਆਏ ਓਏ, ਇਹਦਾ ਇਹਦੀ ਇਹਦੀ ਗੱਲ ਕੀਤੀ ਸੀ ਓਏ ਉਹਨੇ।
ਉਹ ਮੈਂ ਉਦੋਂ ਮੈਂ ਉੱਥੇ ਅਹ, ਉੱਥੇ ਦੰਗਲ ਦੰਗਲ ਸੀਗਾ, ਘੁਲਣ ਗਿਆ ਹੋਇਆ ਸੀਗਾ ਉੱਥੇ ਮੈਂ ਖੜਾ ਸੀ।
ਮੰਗਦੀ ਖੜਾ ਸੀ। ਪਕਾਈ ਗਿਆ ਤੇਰੀ ਗੱਲ ਨੂੰ।
ਬੋਲ।
ਇਹ ਆ ਪਿੱਟਬੁਲ, ਆ ਵੱਡਾ ਪਿੱਟਬੁਲ ਆ।
ਨਹੀਂ ਸੰਗਤ ਜੀ, ਇੱਕ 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 ਹੋਰ ਕੀ ਕਹਿੰਦਾ ਹੁੰਦਾ ਵਾ?
ਇਹ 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 ਸੰਗਤ ਜੀ ਉਹ ਹੈਗੀ ਪੱਗ ਕੁੱਤੀ ਹੈਗੀ ਆ, ਉਹ ਖੜੀ ਆ ਉੱਧਰ, ਦਿਖਾ ਦਿਓ।
ਵੀ ਛੱਡ ਦੂ ਕਿਸੇ ਨੂੰ।
ਉਹ ਉਹ ਦਿਖਾ ਦਿਓ ਵੀਰ ਜੀ, ਪੱਗ ਕੁੱਤੀ ਦਿਖਾ ਦਿਓ, ਪੱਗ ਕੁੱਤੀ ਦਿਖਾ ਦਿਓ ਵੀਰ
ਪੱਕ।
ਆ ਮੁੱਛਾਂ ਮੁੱਛਾਂ ਤਾਂ ਨਹੀਂ ਪੱਗ ਕੁੱਤੀ ਦੇ।
ਜੀ। ਕਿਉਂ ਮੂੰਹ ਚੱਬਾ
ਨਾ, ਮੂੰਹ ਤਾਂ ਸਹੀ ਆ ਯਾਰ।
ਨਾ ਨਾ, ਫਿਰ ਉਹ ਹੋਊਗੀ ਡੈ ਸਾਊਂਡ, ਉਹ ਲੰਮੀ ਜੀ ਜਿਹੜੀ ਪੱਖ ਵਾਲੇ ਦੇ ਆ।
ਉਹ ਤੂੰ ਮੇਰੇ ਨਾਲ ਸੋਹਣੀ ਕਿਉਂ ਲੱਗਦੀ?
ਤੁਸੀਂ ਮੇਰੇ ਨਾਲ ਨਹੀਂ ਸੋਹਣੇ ਲੱਗਦੇ।
ਨਾ ਯਾਰ, ਦੇਖੀ ਆ, ਦੇਖ ਕਿੰਨਾ ਫਰਕ ਆ ਨਾ ਯਾਰ।
ਓਹੋ ਹੋ।
ਇੱਧਰ ਮੇਕਅਪ ਕੀਤਾ ਹੈ ਨਾ, ਬਣਾ ਮੇਕਅਪ ਤੋਂ ਹਨਾ।
ਹੂੰ।
ਇੱਧਰ ਤੂੜੀ ਮੇਕਅਪ ਕੀਤਾ ਹੈਗਾ। ਇੱਧਰਲੇ ਪਾਸੇ
ਹੂੰ। ਕੋਈ ਮੇਕਅਪ ਨਹੀਂ ਕੀਤਾ ਹੋਇਆ, ਇਕੱਲਾ ਲੋਸ਼ਨ ਲੱਗਿਆ ਹੋਇਆ।
ਕਿਹੜਾ ਗਾ ਇੱਧਰ? ਨਾ, ਲੋਸ਼ਨ ਕਾਹਨੂੰ ਲੱਗਾ ਹੈਗਾ। ਕਿੰਨਾ ਫਰਕ ਆ ਨਾ ਆਪਣੇ ਦੋਨਾਂ 'ਚ ਹਨਾ ਯਾਰ।
ਓਹੋ, ਇਧਰੋਂ ਚਾਨਣ ਪੈਂਦਾ, ਕਿਉਂ ਬੇਵਕੂਫ ਬਣਾਈ ਜਾਂਦੇ ਹੋ?
ਤੂੰ ਮੇਰੇ ਨਾਲ ਤੂੰ ਮੇਰੇ ਨਾਲ ਕਿੱਥੇ ਮੈਚ ਹੀ ਨਹੀਂ ਤੇਰਾ ਜਮੀ।
ਹੂੰ, ਜਮਾ।
ਆ ਬੁੜਾ ਕਿਹਦਾ ਯਾਰ? ਹੈ, ਆ ਬੁੜਾ ਕਿਹਦਾ ਹੈਗਾ? ਕਿੰਨਾ ਬੁੜਾ ਇਹ? ਸੋਡਾ ਬੁੜਾ। ਦੋਸਤੋ, ਕਿਵੇਂ ਵੀ ਠੀਕ ਆ? ਆ ਕਾਂਡੇ ਜੀ ਕਿੱਥੋਂ ਲਿਆਂਦੇ ਨੇ ਯਾਰ? ਹੈਂ?
ਨੀਲੋਵਾਲ ਤੋਂ।
ਨੀਲੋਵਾਲ ਤੋਂ ਲਿਆਂਦੇ ਨੇ। ਨੀਲੋਵਾਲ ਕੀ ਆ?
ਮੇਰੇ ਪੇਕੇ।
ਤੇਰੇ ਪੇਕੇ ਆ ਨੀਲੋਵਾਲ? ਆ ਜਾ ਬਈ, ਟੋਕਰਾ ਚੱਕਣਾ ਪਊਗਾ ਤੈਨੂੰ ਅੱਜ, ਦੇਖੀ ਤੂੰ। ਚੱਲ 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 ਚੱਲ। ਗੌਰੀ, ਉਹ ਕਰੀ, ਟੋਕਰਾ ਫੁੱਲ ਭਰਾ ਦੀ ਤੂੜੀ ਦਾ ਬਈ।
ਮੋਟਰਸਾਈਕਲ ਪੰਦਰਾਂ ਮੋਟਰਸਾਈਕਲ ਦੇ ਲੱਗੇ ਖੜੇ ਨੇ ਉੱਤੇ।
ਹੈਂ?
ਮੋਟਰਸਾਈਕਲ ਦਿਖਾਈ।
ਤੂੰ ਕਹਿੰਦੇ ਬਈ ਆਪਾਂ ਏਜੰਸੀ ਖੋਲ ਲਈ ਹੈਂ? ਕਹਿੰਦੇ ਮੈਂ ਇਹਦਾ ਵੀ ਠੇਕੇ ਮਾਰਨ ਲੱਗ ਗਈ ਮੋਟਰਸਾਈਕਲਾਂ ਦੇ।
ਆ ਜਾ ਆ ਜਾ, ਬਸ ਇੱਧਰ ਗੋਲਡੀ ਕੋਲੇ ਦਿਖਾ ਦਾਂਗੇ।
ਇਹ ਠੇਕੇ ਮਾਰਨ ਲੱਗ ਗਈ ਮੇਰੇ ਖੇਤ ਜਾਣ ਬਾਅਦ, ਠੇਕੇ ਮਾਰਨ ਲੱਗ ਗਈ ਤੂੰ ਮੋਟਰਸਾਈਕਲ ਤੇ।
ਨਹੀਂ, ਇਹ ਆਪਣਾ ਗੁਰੀ ਬਾਈ ਦਲਾਲਗੀ ਕਰਨ ਲੱਗ ਗਿਆ, ਮੋਟਰਸਾਈਕਲ ਲੈਂਦਾ ਵੇਚਦਾ ਹੈਗਾ, ਕੰਮ ਚਲਾ ਰੱਖਿਆ ਨੇ ਸਾਰਾ।
ਗਰਮੀ ਕਰਕੇ ਉਹਨਾਂ ਨੂੰ ਚੱਕਰ ਆ ਗਿਆ।
ਰੋਕ ਜਾਂਦੇ ਜੀ ਬਸ, ਫਿਰ ਉੱਥੇ ਉਹ ਆਪਣੀ ਅੱਗੇ ਨਾ
ਬੱਚੀ ਆ ਜੀ।
ਭੁੱਲਦੀ ਆ, ਆਉਂਦਾ ਨਹੀਂ।
ਚੁੱਪ ਕਰ ਜਾਓ ਯਾਰ। ਸਟਾਰਟ।
ਅੱਜ ਕਿਤੇ ਬਾਪ-
ਮੈਂ ਤਾਂ ਪਹਿਲਾਂ ਸੀ ਵੀ ਦੇਖਦਾ ਚੰਗਾ।
ਮੈਨੂੰ ਤੂੰ ਉਹ ਬਣਾ ਲੈ।
ਕੌਣ ਸੀ ਓਏ?
ਬਸ ਤੈਨੂੰ ਬਾਅਦ ਚ ਦੱਸਾਂਗੇ, ਬਹੁਤ ਬੜੀ ਚੀਜ਼ ਹੈ ਇਹ।
ਉੱਚਾ ਚੱਕਣਾ ਇਹਨੂੰ।
ਕਹਿੰਦਾ
ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸ਼ਿਕਾਰ।
ਗੋਰੀ ਨਾਲ
ਸ਼ਿਕਾਰੀ ਸ਼ਕੂਰੀ ਨਹੀਂ ਬੁਝਿਆ ਵੈ ਬਾਈ।
ਚੱਲਮ ਚੱਲੀ ਕਰਿਆ।
ਦੋ ਵਜੇ ਪੈਣੇ, ਇੱਕ ਅੱਖੀ ਖੁੱਲਦੀ ਹੈ ਬਾਈ।
ਕਿੱਥੇ ਖੜ ਜਾਊਗੀ ਕਹਿੰਦਾ ਤੂੰ ਇੱਧਰ
ਨਾਲ ਚੰਗੇ ਹੀ ਹੁੰਦਾ ਹੋਊਗਾ, ਜੋ ਹੁੰਦਾ ਉਹਨਾਂ ਨਾਲ ਚੰਗੇ ਹੀ ਹੁੰਦਾ ਹੋਊਗਾ।
ਸਾਨੂੰ ਕੀ ਪਤਾ ਉਹਨਾਂ ਨੂੰ।
ਚਾ ਚੱਕ ਬੱਠਲ।
ਗਿਆ ਪਿਆ ਕੁਛ, ਖੜ ਜਾ ਯਾਰ।
ਹੁਣ ਮੈਂ ਸਟਾਰਟ ਕਰੂੰਗਾ, ਤੁਰ ਪਏ ਤੁਸੀਂ। ਤੁਸੀਂ ਉੱਥੇ ਬੱਠਲ ਉੱਥੇ ਪਿਆ, ਬਸ ਇਕੱਲਾ ਬੱਠਲ ਚੱਕਣਾ ਉੱਥੋਂ ਤੁਸੀਂ।
ਚੱਕ ਬੱਠਲ।
ਮੈਂ ਉਤਰੋ ਆਵਾਂ।
ਉਧਰੋਂ।
ਸਟਾਰਟ ਸਟਾਰਟ।
ਖੜ ਜਾ ਯਾਰ, ਕੀ ਲੱਛਣ।
ਸਟਾਰਟ।
ਮੈਂ ਵੀ ਤੁਹਾਡੇ ਨਾਲ ਹੀ ਆਈ ਹਾਂ ਜੀ, ਮੈਂ ਤਾਂ ਥੱਕੀ ਪਈ ਹਾਂ, ਭੂਆ ਜੀ ਨੂੰ ਕਹਿ ਦੇਣੀ ਆ ਬਣਾ ਦਿੰਦੀ।
ਇੱਧਰ ਹੀ ਆਇਆ ਤੁਸੀਂ, ਉਹ ਵਿੱਚ ਪਿੱਛੇ ਬਾਹਰ।
ਡਾਇਲੌਗ ਕਿਹਦਾ ਹੈਗਾ?
ਹੁਣ ਵੀਰਪਾਲ।
ਵੀਰਪਾਲ ਦੀ।